ਹਾਂਜੀ ਬਾਈ, ਆਹ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖੀ ਹੋਣੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵੀਰ ਦਾ ਹੈਂਡੀਕੈਪਟ ਦਾ ਵਿਆਹ ਹੋ ਰਿਹਾ ਤੇ ਵੀਰ ਬਿਲਕੁਲ ਹੀ ਹੈਂਡੀਕੈਪਟ ਤੇ ਉਸ ਤੋਂ ਬਿਲਕੁਲ ਵੀ ਤੁਰਿਆ ਨਹੀਂ ਜਾਂਦਾ। ਜਦੋਂ ਵੀਰ ਦਾ ਵਿਆਹ ਹੋ ਰਿਹਾ ਸੀ ਤਾਂ ਵੀਰ ਨੂੰ ਚੱਕ ਕੇ ਲਿਜਾਇਆ ਜਾ ਰਿਹਾ ਸੀ ਤੇ ਕੁੜੀ ਨੇ ਵੀ ਲਾਵਾਂ ਵੀਲ ਚੇਅਰ ਦੇ ਉੱਪਰ ਬਿਠਾ ਕੇ ਹੀ ਲੈਤੀਆਂ ਹਨ। ਬਾਈ, ਇਸ ਕੁੜੀ ਦੀ ਬਹੁਤ ਹੀ ਜ਼ਿਆਦਾ ਸੋਹਣੀ ਸੋਚ ਆ। ਜਿੰਨੀ ਸਿਫਤ ਹੋ ਸਕੇ ਇਸ ਕੁੜੀ ਦੀ ਉਨੀ ਹੀ ਥੋੜ੍ਹੀ ਆ, ਕਿਉਂਕਿ ਇਸ ਕੁੜੀ ਨੇ ਇੱਕ ਬੁਝੇ ਹੋਏ ਦੀਵੇ ਤੇ ਤੀਲੀ ਲਾ ਕੇ ਚਾਰੇ ਪਾਸੇ ਰੋਸ਼ਨੀ ਕਰ ਦਿੱਤੀ। ਬਾਈ, ਇਸ ਤਰ੍ਹਾਂ ਦੀਆਂ ਕੁੜੀਆਂ ਕਰਮਾਂ ਵਾਲੇ ਮੁੰਡਿਆਂ ਨੂੰ ਹੀ ਮਿਲਦੀਆਂ ਹਨ। ਜਿਨ੍ਹਾਂ ਮੁੰਡਿਆਂ ਦੇ ਮੋਤੀ ਪੁੰਨ ਕਰੇ ਹੁੰਦੇ ਹਨ, ਉਹਨਾਂ ਨੂੰ ਇਸ ਤਰ੍ਹਾਂ ਦੀਆਂ ਕੁੜੀਆਂ ਮਿਲਦੀਆਂ ਹਨ। ਬਾਈ, ਕੁੜੀ ਬਿਲਕੁਲ ਸਹੀ ਸਲਾਮਤ ਆ, ਪਰ ਫਿਰ ਵੀ ਇਸ ਕੁੜੀ ਨੇ ਇਸ ਮੁੰਡੇ ਦੇ ਨਾਲ ਆਪਣੀ ਜ਼ਿੰਦਗੀ ਬਿਤਾਉਣ ਦਾ ਫੈਸਲਾ ਕੀਤਾ ਹੈ। ਨਹੀਂ ਤਾਂ ਬਾਈ, ਤੁਹਾਨੂੰ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਹੈ ਕਿ ਸਹੀ ਸਲਾਮਤ ਮੁੰਡਿਆਂ ਦਾ ਵੀ ਰਿਸ਼ਤਾ ਨਹੀਂ ਹੋ ਰਿਹਾ। ਬਾਈ, ਇਸ ਵੀਡੀਓ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।